ਗਉੜੀ ਮਹੱਲਾ ਪੰਜਵਾ। ਜਿਸ ਕਾ ਦੀਆ ਪਹਿਨੈ ਖਾਏ,
ਮਹਾਰਾਜ ਸਾਹਿਬ ਵਾਹਿਗੁਰੂ ਦੇ ਉਪਕਾਰ ਜੀਵ ਨੂੰ ਚੇਤੇ ਕਰਾਉਂਦੇ ਹੋਏ ਕਹਿੰਦੇ ਹਨ, ਹੇ ਜੀਵ,
ਜਿਸ ਕਾ ਦੀਆ ਪਹਿਨੈ ਖਾਏ,
ਜਿਸ ਵਾਹਿਗੁਰੂ ਨੇ ਦਿੱਤਾ ਹੋਇਆ ਤੂੰ ਪਦਾਰਥ ਖਾਨਾ ਹੈ, ਜਿਸ ਵਾਹਿਗੁਰੂ ਨੇ ਦਿੱਤਾ ਹੋਇਆ ਬਸਤਰ ਤੂੰ ਪਹਿਨਦਾ ਹੈ, ਜੇ ਕਹੇ ਮੈਂ ਆਪਦੇ ਪੈਸਿਆਂ ਦਾ ਖਾਨਾ ਹੈ, ਜੇ ਕਪਾਹ ਹੀ ਨਾ ਪੈਦਾ ਕਰੇ, ਅੰਨ ਹੀ ਨਾ ਪੈਦਾ ਕਰੇ, ਕਿੱਥੋਂ ਖਾਵੇਂ? ਅਤੇ ਜੇ ਬਸਤਰ ਹੀ ਨਾ ਪੈਦਾ ਹੋਣ ਤੂੰ ਕਿੱਥੋਂ ਪਹਿਨ ਲਵੇਂ? ਸੋ ਇਸ ਪ੍ਰਕਾਰ ਜਿਸ ਵਾਹਿਗੁਰੂ ਨੇ ਦਿੱਤਾ ਹੋਇਆ ਤੂੰ ਪਹਿਨਦਾ ਹੈ, ਜੇ ਮਾਇਆ ਨਾ ਵਰਦਾ, ਮਾਇਆ ਵੀ ਉਸੇ ਦੀ ਦਾਤ ਹੀ ਹੈ ਤੇ ਖਾਨਾ ਜੇ ਵੀ ਉਸ ਪਰਮੇਸ਼ਰ ਦੀ ਬਖਸ਼ਿਸ਼ ਹੈ।
ਤਿਸ ਸਿਉ ਆਲਸ ਕਿਉ ਬਨੈ ਮਾਈ।
ਹੇ ਮਾਤਾ ਪਿਤਾ ਰੂਪ ਸੰਤ ਜਨੋ, ਉਸ ਪਰਮੇਸ਼ਰ ਨਾਲ ਆਸ ਕਰਨੀ ਕਿਵੇਂ ਬਣ ਸਕਦੀ ਹੈ? ਆਸ ਨਹੀਂ ਕਦੇ ਕਰਨੀ ਚਾਹੀਦੀ ਹੈ ਸਖੀ, ਹਰ ਵਕਤ ਪਰਮੇਸ਼ਰ ਜੁੜੇ ਰਹਿਣਾ ਚਾਹੀਦਾ ਹੈ।
ਖਸਮ ਵਿਸਾਰ ਆਨ ਕੰਮ ਲਾਗਹਿ,
ਜਿਹੜੇ ਵਾਹਿਗੁਰੂ ਨੂੰ ਭੁਲਾ ਕਰਕੇ ਆਨ ਹੋਰਨਾਂ ਕੰਮਾਂ 'ਚ ਲੱਗੇ ਰਹਿੰਦੇ ਦੁਆਇਤ ਵਾਲਿਆਂ ਵਿੱਚ,
ਕੌਡੀ ਬਦਲੇ ਰਤਨ ਤਿਆਗਹਿ।
ਉਹ ਕੌਡੀ ਜਿਹੜੀ ਮਾਇਆ ਹੈ ਇਹਦੇ ਬਦਲੇ ਰਤਨ ਦੇ ਤਾਂ ਹੀ ਤਿਆਗ ਦਿੰਦੇ। ਜਿਵੇਂ ਇੱਕ ਸਾਧ ਨੇ ਕੌਡੀ ਦੇ ਬਦਲੇ ਰਤਨ ਆਪਣੇ ਗੋਦੜੀ ਅੰਦਰੋਂ ਛੱਡਤਾ ਸੀ, ਠੱਗ ਚੁਰਾ ਕੇ ਲੈ ਗਏ ਸਨ।
ਰਹਾਉ। ਪ੍ਰਭੂ ਤਿਆਗ ਲਾਗਤ ਅਨ ਲੋਭਾ,
ਜੋ ਵਾਹਿਗੁਰੂ ਨੂੰ ਛੱਡ ਕੇ ਹੋਰ ਦੁਆਇਤ ਦੇ ਲੋਭਾਂ ਲਾਲਚਾਂ 'ਚ ਲੱਗਦੇ ਹਨ,
ਦਾਸ ਸਲਾਮ ਕਰਤ ਕਤ ਸੋਭਾ।
ਇਹ ਮਾਇਆ ਰੂਪੀ ਦਾਸੀ ਦੇ ਉਹ ਨੌਕਰ ਬਣੇ ਹੋਏ ਹੈ। ਦਾਸੀ ਮਾਇਆ ਨੂੰ ਸਲਾਮ ਕਰਦਿਆਂ ਹੋਵੇ ਚੱਕਰਵਰਤੀ ਪਾਤਸ਼ਾਹ ਸਾਹਮਣੇ ਬੈਠਾ, ਉਹ ਦਾਸੀ ਨੂੰ ਸਲਾਮ ਕਰਦਾ ਸੋਹੰਦਾ ਨਹੀਂ ਹੈ। ਇਸੇ ਪ੍ਰਕਾਰ ਜਿਸ ਵਕਤ ਸਾਧ ਸੰਗਤ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਸਿੰਘ ਫੌਜੀ ਪਿੱਛੇ ਜਾਇਆ ਕਰੇ ਅੰਗਰੇਜ਼ ਵੇਲੇ, ਉਸ ਵੇਲੇ ਫਤਿਹ ਆਪੋ ਵਿੱਚ ਹੀ ਬੁਲਾਇਆ ਕਰਦੇ, ਮਹਾਰਾਜ ਨੂੰ ਮੱਥਾ ਟੇਕਿਆ ਕਰਦੇ। ਕਈ ਅੰਗਰੇਜ਼ ਗੁੱਸੇ ਹੋ ਗਏ ਇਸ ਗੱਲ 'ਚ ਕਿ ਸਾਨੂੰ ਸਲੂਟ ਕਿਉਂ ਨਹੀਂ ਕਰਦਾ। ਕਹਿੰਦੇ ਵੀ ਮਹਾਰਾਜ ਦਾ ਹੁਕਮ ਹੈ ਦਾਸ ਸਲਾਮ ਕੇ ਦਾਸ ਨੂੰ ਸੱਸੇ ਦੀ ਸਿਹਾਰੀ ਨੂੰ ਸੰਬੰਧਕ ਬਣਾ ਕੇ ਨੌਕਰ ਨੂੰ ਸਲਾਮ ਕਰਦਾ ਕੀ ਸ਼ੋਭਾ ਪਾਤਸ਼ਾਹ ਦੇ ਹੁੰਦਿਆਂ। ਇਸ ਕਰਕੇ ਮਹਾਰਾਜ ਦੇ ਪਾਸ ਬੈਠ ਕੇ ਕਿਸੇ ਨੂੰ ਮੱਥਾ ਟੇਕਣਾ ਯੋਗ ਨਹੀਂ, ਸਾਰਿਆਂ ਨੂੰ ਮੱਥਾ ਟੇਕਿਆ ਗਿਆ ਜਦੋਂ ਸਤਿਗੁਰੂ ਸਾਹਿਬ ਦੇ ਅੱਗੇ ਸਿਰ ਝੁਕ ਗਿਆ। ਇਸ ਪ੍ਰਕਾਰ ਫਰਮਾਉਂਦੇ ਹਨ
ਦਾਸ ਸਲਾਮ ਕਰਤ ਕਤ ਸੋਭਾ,
ਕਿ ਦਾਸੀ ਮਾਇਆ ਨੂੰ ਸਲਾਮਾਂ ਕਰਦਾ ਜਾਂ ਦਾਸ ਨੌਕਰਾਂ ਦੇਵੀ ਦੇਵਤਿਆਂ ਨੂੰ ਸਲਾਮਾਂ ਕਰਦਾ ਫਿਰਦਾ ਵਾਹਿਗੁਰੂ ਨੂੰ ਛੱਡ ਕੇ, ਕੀ ਤੇਰੀ ਸ਼ੋਭਾ ਹੋਵੇਗੀ? ਕੋ ਹੰਨੇ ਦੀ, ਕੋ ਬੰਨੇ ਦੀ, ਕੋ ਪਹਾੜਾਂ ਵਾਲੇ ਦੇ ਲੱਗਾ ਰਹਿਣਾ ਹੈ।
ਅੰਮ੍ਰਿਤ ਰਸ ਖਾਵਹਿ ਖਾਨ ਪਾਨ।
ਅੰਮ੍ਰਿਤ ਰੂਪ ਰਸ ਨੂੰ ਖਾਨਾ ਜਿਸ ਵਾਹਿਗੁਰੂ ਦੇ ਦਿੱਤਿਆਂ ਹੋਇਆਂ ਨੂੰ, ਅਤੇ ਪਾਨ ਪੀਣਾ ਹੈ ਪਦਾਰਥਾਂ ਨੂੰ, ਤੇ ਖਾਨ ਆਵੇ ਘਰ ਤੈਨੂੰ ਦਿੱਤੇ ਮਹਾਰਾਜ ਸਾਹਿਬ ਨੇ, ਖਾਨ ਸਰਦਾਰੀਆਂ ਦਿੱਤੀਆਂ ਜਿਸ ਵਾਹਿਗੁਰੂ ਨੇ।
ਜਿਨ ਦੀਏ ਤਿਸਹਿ ਨਾ ਜਾਣਹਿ ਸੁਆਨ।
ਐਸਾ ਭਾਈ ਕੂਕਰਾਂ ਜੇ ਕੁੱਤਾ ਕਹਿ ਦਈਏ ਬੜਾ ਗੁੱਸਾ ਮੰਨੇਗਾ। ਸੱਚੇ ਪਾਤਸ਼ਾਹ ਕਹਿੰਦੇ ਜਿਸ ਵਾਹਿਗੁਰੂ ਨੂੰ ਦਿੱਤੇ ਐਸਾ ਕੁੱਤਾ ਤੂੰ ਉਹਨੂੰ ਜਾਣਦਾ ਹੀ ਨਹੀਂ ਹੈ।
ਕਹੋ ਨਾਨਕ ਹਮ ਲੂਣ ਹਰਾਮੀ।
ਗੁਰੂ ਸਾਹਿਬ ਜੀ ਕਹਿੰਦੇ ਨੇ, ਹੇ ਪ੍ਰੇਮੀਆਂ, ਕਹੋ ਵਾਹਿਗੁਰੂ ਦੇ ਅੱਗੇ ਅਰਦਾਸ ਕਰ, ਹੇ ਸੱਚੇ ਪਾਤਸ਼ਾਹ ਤੇਰੇ ਦਿੱਤੇ ਹੋਏ ਪਦਾਰਥ ਖਾ ਕੇ ਅਸੀਂ ਐਵੇਂ ਗਵਾਈ ਜਾਂਦੇ ਹਾਂ। ਇਸ ਪ੍ਰਕਾਰ ਸੱਚੇ ਪਾਤਸ਼ਾਹ ਅਸੀਂ ਨਿਮਕ ਹਰਾਮੀ ਹਾਂ, ਤੇਰੇ ਦਿੱਤੇ ਪਦਾਰਥ ਖਾ ਕੇ ਐਵੇਂ ਅਜਾਈਂ ਆਪਣੇ ਜੀਵਨ ਨੂੰ ਬਤੀਤ ਕਰਦੇ ਹਾਂ।
ਬਖਸ਼ ਲੇਹੁ ਪ੍ਰਭ ਅੰਤਰ ਜਾਮੀ।
ਹੇ ਪ੍ਰਭੂ, ਸਾਰਿਆਂ ਦੇ ਅੰਦਰਲੀ ਜਾਣਨ ਵਾਲੇ ਪਰਮੇਸ਼ਰ, ਕਿਰਪਾ ਕਰਕੇ ਬਖਸ਼ਿਸ਼ ਕਰ ਲਓ।
ਗਉੜੀ ਮਹੱਲਾ ਪੰਜਵਾ। ਪ੍ਰਭ ਕੇ ਚਰਨ ਮਨ ਮਾਹਿ ਧਿਆਨ।
ਸਤਿਗੁਰੂ ਜੀ ਕਹਿੰਦੇ ਨੇ ਵਾਹਿਗੁਰੂ ਦੇ ਪਵਿੱਤਰ ਚਰਨਾਂ ਕਮਲਾਂ ਦਾ ਮਨ 'ਚ ਧਿਆਨ ਕਰੋ।
ਸਗਲ ਤੀਰਥ ਮੱਜਨ ਇਸਨਾਨ।
ਜਿਹੜਾ ਮਨ 'ਚ ਧਿਆਨ ਹੈ ਨਾ ਮਹਾਰਾਜ ਦੇ ਚਰਨਾਂ ਕਮਲਾਂ ਦਾ, ਸਾਰੇ ਤੀਰਥਾਂ ਦੇ ਪੁਰਬਾਂ ਦਾ ਇਸ਼ਨਾਨ ਉਸ ਆਦਮੀ ਨੇ ਕਰ ਲਿਆ। ਜਦੋਂ ਚਿੱਤ ਦੇ ਧਿਆਨ 'ਚ ਮਹਾਰਾਜ ਦੇ ਚਰਨ ਆ ਕੇ ਵਸ ਜਾਂਦੇ ਐ, ਸਭ ਮੱਜਨ ਨਾਲ ਪੁਰਬਾਂ ਦੇ ਇਸ਼ਨਾਨ ਹੋ ਗਏ ਸਾਰੇ ਤੀਰਥ। ਇਸ ਪ੍ਰਕਾਰ 3 ਕਰੋੜ ਤੀਰਥ ਮੰਨੇ, 3.5 ਕਰੋੜ ਤੀਰਥ, ਉਹਨਾਂ ਸਾਰਿਆਂ ਦਾ ਇਸ਼ਨਾਨ ਹੋ ਗਿਆ।
ਹਰ ਦਿਨ ਹਰ Simran ਮੇਰੇ ਭਾਈ।
ਹਰ ਦਿਨ, ਦਿਨ ਵੀ ਹੈ ਕਿਸੇ ਪੋਥੀ ਦੇ ਪਾਸ, ਦਿਨ ਹੈ ਕਿਸੇ ਦੇ ਕਿ ਨਹੀਂ ਹੁੰਦਾ ਕਈਆਂ ਵੀਰਾਂ ਦੇ। ਹਰ ਦਿਨ ਹਰੀ ਦੇ ਅੱਗੇ ਦਿਨੋਂ ਬੇਨਤੀ ਕਰੋ ਤੇ ਹਰੀ ਦਾ Simran ਕਰੋ ਮੇਰੇ ਭਰਾਵੋ। ਦੂਸਰਾ ਪਾ ਕੇ ਸਮਝਣਾ, ਹਰ ਦਿਨ,
ਹਰ ਦਿਨ ਹਰ Simran ਮੇਰੇ ਭਾਈ।
ਹਰੇਕ ਦਿਨ ਵਿੱਚ ਹਰੀ ਦਾ Simran ਕਰੋ। ਜਿੰਨੀ ਦਿਹਾੜੀ ਜ਼ਿੰਦਗੀ ਦੀਆਂ ਮਿਲੀਆਂ ਸਾਰੀਆਂ 'ਚ ਹਰੀ ਦਾ Simran ਕਰੋ ਹੇ ਮੇਰੇ ਭਰਾਵੋ। ਜੇ ਦਿਨ ਪਾਠ ਤੋਂ ਬੇਨਤੀ ਕਰੋ ਹਰੀ ਅੱਗੇ ਤੇ ਹਰੀ ਦਾ Simran ਕਰੋ ਹੇ ਮੇਰੇ ਭਰਾਵੋ।
ਕੋਟ ਜਨਮ ਕੀ ਮਲ ਲਹਿ ਜਾਈ।
ਕਰੋੜਾਂ ਜਨਮਾਂ ਦੀ ਜਿਹੜੀ ਮੈਲ ਹੈ ਉਹ ਪਾਪਾਂ ਦੀ ਲਹਿ ਜਾਂਦੀ ਹੈ।
ਰਹਾਉ। ਹਰ ਕੀ ਕਥਾ ਰਿਦ ਮਾਹਿ ਬਸਾਈ।
ਜਿਨ੍ਹਾਂ ਨੇ ਹਰੀ ਅਕਾਲ ਪੁਰਖ ਦੀ ਕਥਾ ਆਪਣੇ ਹਿਰਦੇ 'ਚ ਵਸਾ ਲਈ ਹੈ,
ਮਨ ਬਾਂਛਤ ਸਗਲੇ ਫਲ ਪਾਈ।
ਉਹਨਾਂ ਨੂੰ ਜੋ ਮਨ 'ਚ ਬਾਂਛਤ ਚਾਹੀਦੇ ਸਨ ਸਾਰੇ ਫਲ ਧਰਮ ਅਰਥ ਕਾਮ ਮੋਖ ਪਾ ਲਏ ਹਨ।
ਜੀਵਨ ਮਰਨ ਜਨਮ ਪਰਵਾਨ।
ਉਹ ਜੀਵਤ ਭਾਵ ਤੋਂ ਮਰੇ ਹੋਏ ਹੈ, ਉਹ ਜਿਉਂਦਿਆਂ ਦਾ ਵੀ ਜਨਮ ਪ੍ਰਵਾਨ ਹੈ। ਜੇ ਸਰੀਰ ਛੱਡ ਜਾਂਦੇ ਤਾਂ ਵੀ ਉਹਨਾਂ ਦਾ ਜੀਵਨ ਪ੍ਰਵਾਨ ਹੈ। ਮਰਿਆ ਵੀ ਉਹਨਾਂ ਗੁਰਮੁਖ ਮੂਏ ਜੀਵਦੇ ਪ੍ਰਵਾਨ ਹੈ। ਗੁਰਮੁਖ ਤਾਂ ਜਿਉਂਦੇ ਵੀ ਪ੍ਰਮਾਣ ਨੀਕ ਹੈ। ਪਰਮੇਸ਼ਰ ਦਾ Simran ਕਰਕੇ ਆਪ ਮੁਕਤ ਹੁੰਦੇ ਆ, ਹੋਰਨਾਂ ਨੂੰ ਮੁਕਤ ਕਰਦੇ ਆ। ਜਦੋਂ ਸਰੀਰ ਛੱਡ ਜਾਂਦੇ ਉਹਨਾਂ ਪਿੱਛੇ ਵਿਰਾਗ ਜਗਿਆਸੂਆਂ ਨੂੰ ਹੋ ਜਾਂਦਾ। ਉਹਨਾਂ ਦੇ ਵਿਰਾਗ ਕਰਕੇ ਹੋਰ ਬੰਦਗੀ ਕਰਕੇ ਉਧਰ ਜਾਂਦੇ ਹੈ। ਕਿਉਂ ਸਰੀਰ ਛੱਡੇ ਤੋਂ ਵੀ ਗੁਰਮੁਖ ਪ੍ਰਮਾਣ ਨਹੀਂ ਕਹਿਣਗੇ, ਜੀਵਤ ਭਾਵ ਤੋਂ ਮਰ ਕੇ ਗੁਰਮੁਖ ਪ੍ਰਮਾਣ ਨਹੀਂ ਹਨ।
ਜਾ ਕੈ ਹਿਰਦੈ ਵਸੈ ਭਗਵਾਨ।
ਜਿਨ੍ਹਾਂ ਦੇ ਹਿਰਦੇ ਵਿੱਚ ਭਗਵਾਨ ਪਰਮੇਸ਼ਰ ਖਟ ਭਗਵਤ ਪਨ ਪਰਮੇਸ਼ਰ ਵਸਦਾ ਹੈ।
ਕਹੋ ਨਾਨਕ ਸੇਈ ਜਨ ਪੂਰੇ,
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਉਹ ਪੂਰਨ ਪੁਰਖ ਹਨ ਜਨ ਸੰਸਾਰ ਵਿੱਚ,
ਜਿਨ੍ਹਾਂ ਪ੍ਰਾਪਤ ਸਾਧੂ ਧੂਰੇ।
ਜਿਨ੍ਹਾਂ ਨੂੰ ਮਹਾਂਪੁਰਖਾਂ ਦੀ ਚਰਨ ਧੂੜ ਸਰਧਾ ਨਾਲ ਪ੍ਰਾਪਤ ਹੋ ਜਾਂਦੀ ਹੈ।
ਗਉੜੀ ਮਹੱਲਾ ਪੰਜਵਾ। ਖਾਧਾ ਪੈਨ ਦਾ ਮੂਕਰ ਪਾਏ,
ਹੇ ਜੀ, ਵਾਹਿਗੁਰੂ ਦਿੱਤੇ ਹੋਏ ਪਦਾਰਥ ਖਾਨਾ ਹੈ ਤੂੰ ਅਤੇ ਉਹਦੇ ਦਿੱਤੇ ਹੋਏ ਬਸਤਰ ਪਹਿਨਦਾ ਹੈ, ਫਿਰ ਕਹਿੰਦੇ ਪਰਮੇਸ਼ਰ ਨੇ ਮੈਨੂੰ ਕੀ ਦਿੱਤਾ ਹੈ? ਕਿੱਡਾ ਬੇਮੁਖ ਹੈ, ਮੁੱਕਰ ਪੈਂਦਾ ਹੈ ਉਹਦੇ ਦਿੱਤੇ ਹੋਏ ਪਦਾਰਥਾਂ ਨੂੰ ਖਾ ਪੀ ਕੇ ਪਹਿਰ ਕੇ।
ਤਿਸ ਨੂੰ ਜੋ ਹੈ ਦੂਤ ਧਰਮ ਰਾਏ।
ਜਿਹੜਾ ਆਦਮੀ ਐਡਾ ਕਿਰਤ ਘਣ ਹੈ, ਉਸ ਪਰਮੇਸ਼ਰ ਦਿੱਤੇ ਹੋਏ ਪਦਾਰਥ ਖਾ ਕੇ ਬਸਤਰ ਪਹਿਰ ਕੇ ਫਿਰ ਵੀ ਕਹਿੰਦਾ ਮੈਨੂੰ ਕੁਝ ਨਹੀਂ ਦਿੱਤਾ, ਉਹਦੇ ਤਾਈਂ ਧਰਮ ਰਾਏ ਦੂਰ ਜੋ ਹੈ ਤਾੜਦੇ ਹਨ, ਹਰ ਵਕਤ ਉਹਨਾਂ ਦੇ ਤਾਈਂ ਦੰਡ ਦਿੰਦੇ ਹਨ, ਤਾੜਦੇ ਹਨ। ਜੋ ਹੈ ਨਾ ਤਾੜ ਕੇ ਰੱਖਦੇ ਦੇਖਦੇ ਹਨ, ਉਹਨਾਂ ਦੇ ਤਾਈਂ ਪਕੜ ਕੇ ਲੈ ਜਾਂਦੇ ਹੈ।
ਤਿਸ ਸਿਉ ਬੇਮੁਖ ਜਿਨ ਜੀਉ ਪਿੰਡ ਦੀਨਾ।
ਉਹ ਮਹਾਰਾਜ ਤਾੜਦੇ ਕਿਉਂ ਜਮਦੂਤ, ਸਜ਼ਾਵਾਂ ਕਿਉਂ ਦਿੰਦੇ ਹੈ? ਕਹਿੰਦੇ ਤਿਸ ਵਾਹਿਗੁਰੂ ਤੋਂ ਬੇਮੁਖ ਹੈ, ਜਿਸ ਵਾਹਿਗੁਰੂ ਨੂੰ ਸਾਰਿਆਂ ਜੀਆਂ ਨੂੰ ਸੂਖਮ ਸਰੀਰ, ਸਥੂਲ ਸਰੀਰ, ਪਿੰਡ ਸਰੀਰ ਆਦਿਕ ਦੇਣਾ ਕੀਤੇ ਹਨ।
ਕੋਟ ਜਨਮ ਭਰਮਹਿ ਬਹੁ ਜੂਨਾ।
ਉਹ ਅਕਿਰਤ ਘਣ ਆਦਮੀ ਬਾਹਲੀਆਂ ਜੂਨਾਂ 'ਚ ਪੈ ਪੈ ਕੇ ਕਰੋੜਾਂ ਜਨਮ ਧਾਰ ਧਾਰ ਕੇ ਭਰਮਦਾ ਰਹੇਗਾ।
ਰਹਾਉ ਸਾਕਤ ਕੀ ਐਸੀ ਹੈ ਰੀਤ।
ਬਹੁਤ ਕਰੋੜਾਂ ਜੂਨਾਂ ਦੇ ਵਿੱਚ ਜਨਮ ਧਾਰ ਕੇ ਭਰਮੇਗਾ। ਹਾਂਜੀ,
ਰਹਾਉ ਸਾਕਤ ਕੀ ਐਸੀ ਹੈ ਰੀਤ,
ਸਾਕਤ ਪੁਰਸ਼ ਜੋ ਸ਼ਕਤੀ ਦਾ ਚੇਲਾ, ਮਾਇਆ ਦਾ ਉਪਾਸ਼ਕ ਹੈ, ਕਠੋਰ ਚਿੱਤ ਵਾਲਾ ਹੈ, ਉਹਦੀ ਇਹੀ ਜਿਹੀ ਰੀਤ ਤਰੀਕਾ ਹੈ, ਮਰਜ਼ਾਦਾ ਹੈ, ਰੀਤੀ ਹੈ।
ਜੋ ਕਿਛ ਕਰੈ ਸਗਲ ਵਿਪਰੀਤ।
ਜੋ ਕੁਝ ਕਰਦਾ ਸਭ ਉਲਟਾ ਹੀ ਕਰਦਾ ਹੈ, ਕਦੇ ਸਾਕਤ ਪੁਰਖ ਠੀਕ ਨਹੀਂ ਕਰ ਸਕਦਾ ਕੁਝ ਵੀ। ਮਹਾਰਾਜ ਦੇ ਜਿਵੇਂ ਆਗਿਆ, ਵੇਦ ਸ਼ਾਸਤਰਾਂ ਦੀ ਆਗਿਆ, ਜਿਵੇਂ ਗੁਰਾਂ ਦੀ ਜਿਵੇਂ ਆਗਿਆ, ਬਾਣੀ ਦੀ ਜਿਵੇਂ ਆਗਿਆ, ਉਦੋਂ ਉਲਟ ਹੀ ਕਰਦਾ, ਜੋ ਕੁਝ ਕਰਦਾ ਹੈ ਸਾਕਤ ਦਾ ਤਰੀਕਾ ਹੈ।
ਜੀਉ ਪ੍ਰਾਣ ਜਿਨ ਮਨ ਤਨ ਧਾਰਿਆ,
ਜਿਸ ਵਾਹਿਗੁਰੂ ਨੇ ਦੇਖੋ ਜ਼ਿੰਦਗੀ ਦਿੱਤੀ ਹੈ, ਪ੍ਰਾਣ ਪਾਏ ਹੈ, ਮਨ ਸੂਖਮ ਸਰੀਰ ਕਾਰਨ ਦੇ ਤਨ ਆਦਿਕਾਂ ਨੂੰ ਆਪਦੇ ਆਸਰੇ ਧਾਰਨ ਕੀਤਾ ਰੱਖਿਆ ਹੈ।
ਸੋਈ ਠਾਕੁਰ ਮਨਹੁ ਵਿਸਾਰਿਆ।
ਉਸ ਠਾਕੁਰ ਅਕਾਲ ਪੁਰਖ ਮਾਲਕ ਨੂੰ ਮਨ ਚੋਂ ਇਹਨਾਂ ਜੀਆਂ ਨੂੰ ਭੁਲਾ ਛੱਡਿਆ ਹੈ।
ਬਦੇ ਵਿਕਾਰ ਲਿਖੇ ਬਹੁ ਕਾਗਰ,
ਬਹੁਤ ਸਾਰੇ ਕਾਗਜ਼ ਚਿੱਤਰਗੁਪਤ ਜਿਹੜੇ ਕਾਗਜ਼ ਲਿਖਦੇ ਹੈ, ਉਹ ਕਾਗਜ਼ ਮੁੱਕ ਜਾਂਦੇ ਚਿੱਤਰਗੁਪਤਾਂ ਦੇ, ਉਹਨਾਂ ਦੇ ਵਕਾਰ ਵੱਧ ਜਾਂਦੇ। ਵਕਾਰ ਇੰਨੇ ਹੈ, ਉਹ ਵਕਾਰ ਕਾਗਜ਼ਾਂ ਤੇ ਲਿਖੇ ਨਹੀਂ ਜਾਂਦੇ, ਇੰਨੇ ਵਕਾਰ ਵੱਧ ਜਾਂਦੇ ਹਨ।
ਇਉਂ ਵਕਾਰੀ ਆਦਮੀ ਬਦੇ ਵਕਾਰ ਬੰਧਨ 'ਚ ਪੈ ਜਾਂਦੇ ਵਕਾਰੀ ਆਦਮੀ। ਲਿਖੇ ਬਹੁ ਕਾਗਰ, ਉਹਨਾਂ ਦੇ ਅੰਤःਕਰਨ ਰੂਪੀ ਕਾਗਜ਼ ਦੇ ਉੱਤੇ ਬਹੁਤ ਸਾਰੇ ਸੰਸਕਾਰਾਂ ਰੂਪੀ ਅੱਖਰ ਲਿਖੇ ਹੋਏ ਹਨਗੇ, ਇਹ ਵੱਜ ਜਾਂਦੇ ਆ ਵਕਾਰਾਂ ਕਰਕੇ ਆਦਮੀ। ਬਹੁਤ ਸਾਰੇ ਕਾਗਜ਼ ਫਰਿਸ਼ਤਾਂ ਹੀ ਫਰਿਸ਼ਤਾਂ 'ਚ ਚਿੱਤਰਗੁਪਤ ਸਭ ਲਿਖਤੇ ਲੇਖਾ, ਉਹ ਸਾਰਿਆਂ ਦੇ ਕਾਗਜ਼ ਸਾਫ ਇੰਨੇ ਬਣੇ ਰਹਿੰਦੇ ਹੈ, ਉਸ ਕਰਕੇ ਉਹ ਬੜੇ ਨਾਸ ਹੋ ਜਾਂਦੇ ਆ ਵਿਕਾਰਾਂ ਵਿੱਚ ਲਿਖੇ ਜਾਂਦੇ। ਉਹਨਾਂ ਦੇ ਬਹੁਤ ਸਾਰੇ ਫਰਿਸ਼ਤਾਂ ਪਾਪ ਦੀਆਂ ਕਾਗਜ਼ ਲਿਖੇ ਜਾਂਦੇ ਹਨ।
ਨਾਨਕ ਉਦਰ ਕਿਰਪਾ ਸੁਖ ਸਾਗਰ।
ਗੁਰੂ ਸਾਹਿਬ ਜੀ ਕਹਿੰਦੇ ਨੇ, ਹੇ ਜੀਵ ਉਧਾਰ ਲੈ ਆਪਣੇ ਆਪ ਨੂੰ, ਕਿਰਪਾ ਜੋ ਪਰਮੇਸ਼ਰ ਹੈ ਕਰਨ ਵਾਲਾ ਸੁੱਖਾਂ ਦਾ ਸਮੁੰਦਰ, ਉਹ ਸੁਖ ਸਾਗਰ ਦੀ ਕਿਰਪਾ ਕਰਕੇ ਉਧਾਰ ਆਪਣੇ ਆਪ ਨੂੰ। ਜੇ ਤੂੰ ਕਾਗਜ਼ਾਂ ਨਾਲ ਸਾਫ਼ ਕਰਾਵੇਗਾ ਤੇਰਾ ਮੁਕਤ ਨਹੀਂ ਹੋ ਸਕਣਾ, ਛੁਟਕਾਰਾ ਨਹੀਂ ਹੋਣਾ। ਲੇਖਾ ਛੋੜਾ ਲੇਖਾ ਛੂਟੈ, ਹਮ ਨਿਰਗੁਣ ਲਿਓ ਵਾਰੀਏ ਬੇਨਤੀ ਕਰੋ।
ਪਾਰ ਬ੍ਰਹਮ ਤੇਰੀ ਸਰਣਾਈ।
ਹੇ ਪਾਰ ਬ੍ਰਹਮ ਪਰਮੇਸ਼ਰ, ਮੈਂ ਤਾਂ ਆਪ ਜੀ ਕੀ ਸ਼ਰਨ ਆਇਆ ਹਾਂ।
ਬੰਧਨ ਕਾਟ ਤਰੇ ਹਰ ਨਾਇ।
ਹੇ ਮਹਾਰਾਜ, ਸਾਡੇ ਬੰਧਨਾਂ ਨੂੰ ਕੱਟ ਦੇ, ਆਪਦੇ ਨਾਮ ਨਾਲ ਜਿਵੇਂ ਭਗਤ ਤਰੇ ਹੈ, ਇਵੇਂ ਸਾਨੂੰ ਵੀ ਸੱਚੇ ਪਾਤਸ਼ਾਹ ਤਰਨ ਵਾਸਤੇ ਨਾਮ ਬਖਸ਼ੋ, ਸਾਡੇ ਬੰਧਨਾਂ ਨੂੰ ਕੱਟੇ। ਦੂਜਾ ਰਹਾਉ ਰਚ ਕੇ ਉੱਤਰ ਦਿੱਤਾ ਹੈ।
ਰਹਾਉ ਦੂਜਾ ਗਉੜੀ ਮਹੱਲਾ ਪੰਜਵਾ। ਆਪਣੇ ਲੋਭ ਕਉ ਕੀਨੋ ਮੀਤ।
ਧੰਨ ਉਹ ਪੁਰਖ ਹੈ ਜਿਨ੍ਹਾਂ ਨੇ ਆਪਦੇ ਲਾਲਚ ਵਾਸਤੇ ਵੀ ਮਹਾਰਾਜ ਨੂੰ ਮਿੱਤਰ ਬਣਾ ਲਿਆ। ਧਰੂ ਜਿਹੜਾ ਸੀ ਇਹ ਮਤੇਈ ਨੂੰ ਜਿਸ ਵਕਤ ਇਹਦੇ ਚੰਡਾਂ ਮਾਰੀਆਂ, ਉਸ ਵੇਲੇ ਜਿੱਦੋਂ ਨਿੱਕਾ ਮਾਂ ਪੁੱਛੇ ਤੂੰ ਸਬਾਣੀ ਹੈ ਕਿ ਸਰੀਤਾ। ਮਾਂ ਨੂੰ ਪੁੱਛਣ ਲੱਗਾ, ਹੇ ਇੱਕ ਮਾਂ ਜਿੱਦੋਂ ਡੁਸਕਾਰੇ ਮਾਰਦਾ ਹੋਇਆ, ਹਉਕੇ ਲੈਂਦਾ ਹੋਇਆ ਆ ਕੇ ਪੁੱਛਦਾ ਮਾਂ ਨੂੰ ਕਿ ਹੇ ਮਾਤਾ ਤੂੰ ਮੈਨੂੰ ਦੱਸੋ, ਤੂੰ ਪਟਰਾਣੀ ਹੈ ਕਿ ਸਰੀਤਾ ਗੋਲੀ ਹੈ, ਤੂੰ ਇਹ ਦੱਸ ਮੈਨੂੰ। ਤਾਂ ਮਾਂ ਨੇ ਕਿਹਾ, ਪੁੱਤਰ ਸਾਵਾਣੀ ਹਾਂ, ਜੰਦੀ ਜਿਉਂਦਾ ਤਾਂ ਜਨਮ ਧਾਰਿਆ, ਮੈਂ ਪਟਰਾਣੀ ਹਾਂ, ਪਾਤਸ਼ਾਹ ਦੀ ਪੁੱਤਰੀ ਹਾਂ, ਤੇਰੇ ਜਨਮਣੇ ਕਰਕੇ ਮੇਰਾ ਨਾਮ ਪਟਰਾਣੀ ਪਿਆ ਹੈ, ਪਰ ਮੇਰੇ ਨਾਮ ਨਾ ਭਗਤੀ ਕਰਮ ਦ੍ਰਿੜੀਤਾ, ਮੈਂ ਨਾਮ ਨਹੀਂ ਜਪਿਆ ਬਾਣੀ ਕਰਕੇ ਤੇ ਭਗਤੀ ਨਹੀਂ ਕੀਤੀ ਸਰੀਰ ਕਰਕੇ, ਇਸ ਪ੍ਰਕਾਰ ਨਾਮ ਨਹੀਂ ਦ੍ਰਿੜ ਕੀਤਾ ਮਨ ਕਰਕੇ, ਇਸ ਕਰਕੇ ਮੇਰੇ ਔਗਣ ਹਨਗੇ। ਫਿਰ ਪੁੱਛਿਆ ਸੀ ਧਰੂਣ ਕੇ ਮਾਤਾ ਕਿਸ ਉਦਮ ਤੇ ਰਾਜ ਮਿਲੇ, ਸ਼ਤਰੂ ਤੇ ਸਭ ਹੋਵਨ ਮੀਤਾ। ਤਾਂ ਮਾਂ ਸੁਚੱਜੀ ਨੂੰ ਸਿੱਖਿਆ ਤੁਸੀਂ ਇਹ ਪੁੱਤਰ ਪਰਮੇਸ਼ਰ ਅਰਾਧੀਐ, ਜਿਸਨੂੰ ਹੋਈਏ ਪਦ ਪੁਨੀਤਾ। ਕਿਉਂ ਪਰਮੇਸ਼ਰ ਨੂੰ ਅਰਾਧਨ ਵਾਸਤੇ, ਰਾਜ ਦੇ ਲੋਭ ਵਾਸਤੇ ਧਰੂਣ ਨੇ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ Simran ਕੀਤਾ ਸੀ।
ਆਪਣੇ ਲੋਭ ਕਉ ਕੀਨੋ ਮੀਤ।
ਆਪਣਾ ਲੋਭ ਪਰਮੇਸ਼ਰ ਨੂੰ ਆਪਣਾ ਮਿੱਤਰ ਸੱਜਣ ਬਣਾਇਆ ਸੀ ਧਰੂ ਭਗਤ ਨੇ।
ਸਗਲ ਮਨੋਰਥ ਮੁਕਤ ਪਦ ਦੀਤ।
ਇਹਨੂੰ ਸਾਰੇ ਮਨੋਰਥ ਪੂਰੇ ਕਰਤੇ। 36,000 ਵਰਾ ਮੁਲਕ ਵਿੱਚ ਸਤਲੁਜ ਵਿੱਚ ਆਗਰੇ ਦਾ ਰਾਜਾ ਬਣ ਕੇ ਇਸ ਧਰੂ ਭਗਤ ਨੇ ਰਾਜ ਕੀਤਾ ਸੀ। ਉਹ ਧਰੂ ਨਗਰੀ ਦਾ ਨਾਂ ਅਕਬਰ ਨੇ ਆਗਰਾ ਆਪਣਾ ਅਕਬਰਾਬਾਦ ਰੱਖਤਾ ਸੀ। ਇਉਂ ਮੁਸਲਮਾਨਾਂ ਸਾਰੇ ਤੀਰਥਾਂ ਦੇ ਨਾਮ ਬਦਲ ਦਿੱਤੇ ਹਨ। ਇਸ ਪ੍ਰਕਾਰ ਧਰੂ ਨੇ ਆਪਣੇ ਲੋਭ ਵਾਸਤੇ ਮਹਾਰਾਜ ਨੂੰ ਮਿੱਤਰ ਬਣਾਇਆ ਸੀ। 36,000 ਵਾਲਾ ਮੁਲਕ ਦਾ ਰਾਜ ਇਹਨੇ ਕੀਤਾ। ਫਿਰ ਅਚਲ ਪਦਵੀ ਨੂੰ ਪਾ ਕੇ ਧਰੂ ਅਟਲ ਅਜੂ ਨਾ ਟਰਿਓ। ਸਾਰੀ ਦੁਨੀਆ ਦਿਖਾ ਕਰਦਾ ਕਿ ਭਗਤੀ ਦਾ ਐਡਾ ਪ੍ਰਤਾਪ ਹੈ। ਸਾਰੇ 33 ਕਰੋੜ ਜਿੰਨੇ ਤਾਰਾ ਮੰਡਲ ਹੋਇਆ ਸਭ ਪਰਕਮਿਆ ਕਰਦੇ ਧਰੂ ਉੱਥੇ ਉਸੇ ਦਾ ਚੱਲ ਰਹਿੰਦਾ ਅੱਠੇ ਪਹਿਰ। ਇਸ ਪ੍ਰਕਾਰ ਅਚਲ ਪਦਵੀ ਇਸ ਨੂੰ ਦੇਖ ਕੇ ਦੱਸਿਆ ਭਗਤੀ ਦਾ ਪ੍ਰਤਾਪ। ਪੰਜ ਵਰ ਕੋ ਨਾਥ ਮੁਬਾਰਕ ਹਰ ਸਿਮਰਤ ਅਮਰ ਹਟਾਰੇ। ਇਉਂ ਆਪਦੇ ਲਾਲਚ ਵਾਸਤੇ ਮਹਾਰਾਜ ਨਾਲ ਪਿਆਰ ਪਾਇਆ ਸੀ ਇਹਨੇ, ਸੱਚੇ ਪਾਤਸ਼ਾਹ ਨੂੰ ਮਿੱਤਰ ਬਣਾਇਆ ਸੀ।
ਸਗਲ ਮਨੋਰਥ ਮੁਕਤ ਪਦ ਦੀਤ।
ਸਾਰੇ ਇਹਦੇ ਮਨੋਰਥ ਸੰਕਲਪ ਵੀ ਪੂਰੇ ਕਰਤੇ। ਜਿਹੜਾ ਇਹਦਾ ਭਰਾ ਸੀ ਮਤਈ ਦਾ ਪੁੱਤਰ ਉੱਤੋਂ, ਉਹ ਵੀ ਜੱਛਾਂ ਨਾਲ ਜੰਗ ਕਰਕੇ ਮਰ ਗਿਆ, ਸ਼ਿਕਾਰ ਖੇਡਦਾ ਰਹਿੰਦਾ ਸੀ। ਤੇ ਮਾਂ ਵੀ ਇਹਦੀ ਮਤਈ ਭਾਲਣ ਗਈ ਜਿਹੜੀ ਸੀ, ਉਹ ਉਸ ਪ੍ਰਕਾਰ ਡੌਂ ਅਗਨੀ ਵਿੱਚ ਸੜ ਕੇ ਮਰ ਗਈ ਸੀ। ਇਸ ਪ੍ਰਕਾਰ ਧਰੂ ਨੇ ਨਿਸ਼ਕੰਟਕ ਹੋ ਕੇ ਰਾਜ ਕੀਤਾ 36,000 ਵਰਾ। ਇਉਂ ਸਾਰੇ ਮਨ ਦੇ ਸੰਕਲਪ ਵੀ ਪੂਰੇ ਕਰ ਦਿੱਤੇ।
ਮੁਕਤ ਪਦ ਦੀਤ।
ਮੁਕਤੀ ਰੂਪ ਪਦਵੀ ਵੀ ਸੱਚੇ ਪਾਤਸ਼ਾਹ ਧਰੂ ਦੇ ਤਾਈਂ ਬਖਸ਼ ਦਿੱਤੀ।
ਐਸਾ ਮੀਤ ਕਰੋ ਸਭ ਕੋਇ,
ਐਸਾ ਮਿੱਤਰ ਪਿਆਰਾ ਅਕਾਲ ਪੁਰਖ ਹੈ, ਉਹਨੂੰ ਸਭ ਕੋਈ ਆਪਣਾ ਪਿਆਰਾ ਬਣਾਉਣਾ ਕਰੋ, ਜਿਵੇਂ ਧਰੂ ਪ੍ਰਹਿਲਾਦ ਨੂੰ ਬਣਾਇਆ ਸੀ।
ਜਾਤੇ ਬਿਰਥਾ ਕੋਇ ਨਾ ਹੋਏ।
ਜਿਸ ਵਾਹਿਗੁਰੂ ਦੀ ਸ਼ਰਨ ਪੈਣੇ ਕਰਕੇ ਬਿਰਥਾ ਪੀੜਾ ਨਹੀਂ ਕੋਈ ਹੁੰਦੀ, ਬਿਰਥਾ ਖਾਲੀ ਨਹੀਂ ਕੋਈ ਹੁੰਦਾ, ਸਭ ਪੂਰੇ ਮਨੋਰਥ ਕਰ ਜਾਂਦੇ ਹਨ।
ਰਹਾਉ ਆਪਣੇ ਸਵਾਏ ਹਿਰਦੈ ਲੈ ਧਾਰਿਆ।
ਦੇਖੋ ਆਪਣੇ ਪ੍ਰਯੋਜਨ ਨੂੰ ਲੈ ਕੇ ਜਿਨ੍ਹਾਂ ਆਦਮੀਆਂ ਦਿਲ 'ਚ ਲੈ ਕੇ ਧਾਰਨਾ ਕੀਤਾ, ਵਸਾਉਣਾ ਕੀਤਾ ਹੈ,
ਦੂਖ ਦਰਦ ਰੋਗ ਸਗਲ ਬਿਦਾਰਿਆ।
ਉਹਦਾ ਜੰਮਣ ਮਰਨ ਦਾ ਦੁੱਖ, ਵਿਦਿਆ ਦੀਆਂ ਦਰਦਾਂ, ਹਉਮੈ ਦਾ ਰੋਗ ਸਾਰਾ ਹੀ ਮਹਾਰਾਜ ਸਾਨੂੰ ਮੇਟ ਦਿੱਤਾ।
ਰਸਨਾ ਗੀਧੀ ਬੋਲਤ ਰਾਮ,
ਜਿਨ੍ਹਾਂ ਦੀ ਰਸਨਾ ਸਾਧ ਸੰਗਤ ਜੀ ਰਾਮ ਪਰਮੇਸ਼ਰ ਦੇ ਬੋਲਣ 'ਚ ਗਿੱਧੀ ਨਾਲ ਗਿੱਝ ਗਈ ਹੈ, ਹਰ ਵਕਤ ਜੁੜੀ ਰਹਿੰਦੀ ਹੈ।
ਪੂਰਨ ਹੋਏ ਸਗਲੇ ਕਾਮ।
ਉਹਨਾਂ ਦੇ ਰਸਨਾ ਨਾਲ ਜਪਣ ਵਾਲਿਆਂ ਦੇ ਪ੍ਰਭੂ ਜੀ ਬਸਨ ਸਾਧ ਕੀ ਰਸਨਾ, ਉਹਨਾਂ ਦੇ ਪੂਰਨ
ਪੂਰਨ ਹੋਏ ਸਗਲੇ ਕਾਮ।
ਸਾਰੇ ਕੰਮ ਉਹਨਾਂ ਦੇ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਪੂਰੇ ਹੋ ਗਏ।
ਅਨਕ ਵਾਰ ਨਾਨਕ ਬਲਿਹਾਰਾ।
ਸਤਿਗੁਰੂ ਸਾਹਿਬ ਜੀ ਕਹਿੰਦੇ ਅਨੇਕਾਂ ਵਾਰੀ ਬਲਿਹਾਰ ਜਾਈਏ, ਜਪਣਾ ਉਦੋਂ ਹੁੰਦਾ ਜਦੋਂ ਇੱਕ ਚਿੱਤ ਹੋ ਕੇ ਮਨ ਜੁੜ ਜਾਵੇ, ਉਦੋਂ ਤੋਂ ਜਾਪ ਸ਼ੁਰੂ ਹੋਇਆ ਸਮਝੋ। ਪਹਿਲਾਂ ਤਾਂ ਕਸਰਤ ਹੈ ਜੇ ਕੋਈ ਮਿਹਨਤ ਕਰਦਾ ਤਾਂ।
ਅਨਕ ਵਾਰ ਨਾਨਕ ਬਲਿਹਾਰਾ।
ਸਤਿਗੁਰੂ ਸਾਹਿਬ ਜੀ ਕਹਿੰਦੇ ਅਨੇਕਾਂ ਵਾਰੀ ਸੱਚੇ ਪਾਤਸ਼ਾਹ ਤੋਂ ਬਲਿਹਾਰ ਕੁਰਬਾਨ ਜਾਈਏ।
ਸਫਲ ਦਰਸ਼ਨ ਗੋਬਿੰਦ ਹਮਾਰਾ।
ਇਹ ਹਮਾਰੇ ਗੋਬਿੰਦ ਆਪ ਦਾ ਦਰਸ਼ਨ ਕਰਕੇ ਸਫਲੇ ਹੋ ਜੀਦਾ, ਸਹਿਤ ਗਿਆਨ ਫਲਦੇ ਹੋ ਜੀਦਾ, ਕੋਈ ਅਧੂਰਤਾ ਹੀ ਨਹੀਂ ਰਹਿ ਜਾਂਦੀ। ਸਹਿਤ ਗਿਆਨ ਫਲਦੇ ਹਮਾਰਾ ਗੋਬਿੰਦ ਆਪ ਕਾ ਦਰਸ਼ਨ ਹੈ।
ਗਉੜੀ ਮਹੱਲਾ ਪੰਜਵਾ। ਕੋਟ ਬਿਗਨ ਹਿਰੇ ਖਿਨ ਮਾਹੇ।
ਉਹਨਾਂ ਦੇ ਕਰੋੜਾਂ ਜਿਹੜੇ ਵਿਘਨ ਸੀ, ਆਦਿ ਵਿਆਧੀ ਉਪਾਧੀ ਆਦਿਕਾਂ ਦੇ, ਇੱਕ ਛਿਨ ਵਿੱਚ ਹੀ ਸੱਚੇ ਪਾਤਸ਼ਾਹ ਨੇ ਹਿਰੇ ਨਾਸ ਕਰਕੇ ਮੇਟ ਦਿੱਤੇ।
ਹਰ ਹਰ ਕਥਾ ਸਾਧ ਸੰਗ ਸੁਨਾਹੇ।
ਜੋ ਸਾਧ ਸੰਗਤ ਮਿਲ ਕਰਕੇ ਹਰ ਹਰ ਪਰਮੇਸ਼ਰ ਦੀ ਕਥਾ Kirtan ਨੂੰ ਸਰਵਣ ਕਰਦੇ ਆ, ਸੁਣਾਉਂਦੇ ਆਪਣੇ ਆਪ ਨੂੰ,
ਪੀਵਤ ਰਾਮ ਰਸ ਅੰਮ੍ਰਿਤ ਗੁਣ ਜਾਸ।
ਪੀਂਦੇ ਆ ਰਾਮ ਪਰਮੇਸ਼ਰ ਦੇ ਰਸ ਨੂੰ, ਜਿਸ ਵਿੱਚ ਪ੍ਰੇਮ ਦੁਆਰਾ ਅੰਮ੍ਰਿਤ ਗੁਣ ਜਾਸ, ਜਿਸ ਵਿੱਚ ਅਮਰ ਕਰਨ ਵਾਲੇ ਮੁਕਤ ਰੂਪੀ ਗਿਆਨ ਆਦਿ ਗੁਣ ਹਨਗੇ, ਤੇ ਵਾਹਿਗੁਰੂ ਦਾ ਜਸ ਹੈ ਤੇ ਰਸ ਪ੍ਰੇਮ ਹੈ। ਐਸੇ ਮਹਾਰਾਜ ਦੇ ਪੀਵਤ
ਪੀਵਤ ਰਾਮ ਰਸ ਅੰਮ੍ਰਿਤ ਗੁਣ ਜਾਸ।
ਉਹ ਰਾਮ ਦੇ ਰਸ ਆਨੰਦ ਨੂੰ ਬਰਾਗੀ ਰਾਮ ਰਸ ਲੂਣ ਨੂੰ ਕਹਿੰਦੇ ਹੈ। ਇੱਥੇ ਰਾਮ ਰਸ ਜਿਵੇਂ ਸਿੰਘ ਸਰਵਰਸ ਲੂਣ ਨੂੰ ਕਹਿੰਦੇ, ਰਾਮ ਰਸ ਲੂਣ ਦਾ ਨਾਮ ਨਹੀਂ। ਪੀਵਤ
ਪੀਵਤ ਰਾਮ ਰਸ ਅੰਮ੍ਰਿਤ ਗੁਣ ਜਾਸ।
ਰਾਮ ਪਰਮੇਸ਼ਰ ਦੇ ਰਸ ਪ੍ਰੇਮ ਦੇ ਨਾਲ ਨਾਮ ਨੂੰ ਪੀਂਦੇ ਹੈ, ਜਿਸ ਵਿੱਚ ਅੰਮ੍ਰਿਤ ਮੁਕਤੀ ਕਰਨ ਵਾਲਾ, ਬ੍ਰਹਮ ਗਿਆਨ ਦੇਣ ਵਾਲਾ ਗੁਣ ਹੈ, ਤੇ ਜਸ ਹੈ ਸਾਰੀ ਦੁਨੀਆ ਜਿਸ ਦਾ ਉੱਚਾ।
ਜਪ ਹਰ ਚਰਨ ਮਿਟੀ ਖੁਦ ਤਾਸ।
ਜਿਨ੍ਹਾਂ ਜਿਨ੍ਹਾਂ ਨੇ ਹਰੀ ਦੇ ਚਰਨਾਂ ਕਮਲਾਂ ਧਿਆਨ ਕੀਤਾ, ਨਾਮ ਨੂੰ ਜਪਣਾ ਕੀਤਾ, ਉਹਨਾਂ ਦੀ ਖੁਦਿਆ ਜਿਹੜੀ ਭੁੱਖ ਸੀ, ਆਸਾ ਰੂਪ ਤ੍ਰਿਸ਼ਨਾ ਰੂਪ, ਇਹ ਸਭ ਤਿਸ ਦੀ ਮਿਟ ਗਈ। ਤਾਸ ਤ੍ਰਿਸ਼ਨਾ ਇਹ ਜਿਹੜੀ ਸੀ ਤੇ ਭੁੱਖ ਆਸਾ ਦੀ ਸਭ ਉਹਨਾਂ ਦੀ ਮਿਟ ਗਈ ਹੈ।
ਰਹਾਉ। ਸਰਬ ਕਲਿਆਣ ਸੁਖ ਸਹਿਜ ਨਿਧਾਨ।
ਉਹਨਾਂ ਨੂੰ ਸਾਰੀਆਂ ਕਲਿਆਣਾਂ ਮੁਕਤੀਆਂ ਪ੍ਰਾਪਤ ਹੋ ਗਈਆਂ। ਸ਼ਲੋਕ, ਸਮੀਪ, ਸਰੂਪ, ਸੁਜੁਜ, ਸਰਗੁਣ ਦੀਆਂ ਵੀ ਚਾਰੇ ਮੁਕਤੀਆਂ ਪ੍ਰਾਪਤ ਹੋ ਗਈਆਂ। ਅੱਗੇ
ਸੁਖ ਸਹਿਜ ਨਿਧਾਨ।
ਸਹਿਜੇ ਸੁਖਾਂ ਦਾ ਖਜ਼ਾਨਾ ਅੰਤਰਜਾਮੀ ਵਾਹਿਗੁਰੂ ਪ੍ਰਾਪਤ ਹੋ ਗਿਆ ਹੈ ਉਹਨਾਂ ਨੂੰ,
ਜਾ ਕੈ ਹਿਰਦੈ ਵਸਹਿ ਭਗਵਾਨ।
ਜਿਨ੍ਹਾਂ ਦੇ ਹਿਰਦੇ 'ਚ ਭਗਵਾਨ ਪਰਮੇਸ਼ਰ ਵਸ ਜਾਂਦਾ, ਪ੍ਰਗਟ ਹੋ ਕੇ, ਪ੍ਰਤੱਖ ਹੋ ਕੇ।
ਔਖਦ ਮੰਤਰ ਤੰਤ ਸਭ ਛਾਰ।
ਜਿਹੜੀਆਂ ਦਵਾਈਆਂ ਬੂਟੀਆਂ ਕਰਨੀਆਂ ਤੇ ਸੰਤਾਂ ਦੀ ਸੁਆਹ ਦੀ ਚੁਟਕੀ ਕੰਮ ਕਰ ਦਿੰਦੀ ਹੈ, ਇਹ ਸਭ ਸੁਆਹ ਹੀ ਹੈ। ਅਤੇ ਮੰਤਰ ਜਿਹੜੇ ਪੜ੍ਹਨੇ ਹੈ ਅਤੇ ਤੰਤਰ ਦੇ ਤਿੰਨ ਚਾਰ ਚੀਜ਼ਾਂ ਮੌਲੀਆਂ ਤੇ ਗੰਢਾਂ ਦੇ ਕੇ ਤਿੰਨ ਚਾਰ ਤਰ੍ਹਾਂ ਦੇ ਰੰਗ ਦੇ ਧਾਗੇ ਦੇ ਦੇਣੇ ਹੈ, ਇਹ ਸਭ ਸੁਆਹ ਹੋ ਜਾਣ ਵਾਲੇ, ਅੰਤ ਨੂੰ ਕਾਲ ਦੇ ਨਾਲ ਕੋਈ ਨਾਲ ਨਹੀਂ ਜਾਵੇਗਾ ਪਦਾਰਥ।
ਦਵਾਈਆਂ ਵੀ ਇੱਥੇ ਰਹਿ ਜਾਣਗੀਆਂ, ਮੰਤਰ ਵਾਲੇ ਵੀ ਅੰਤ ਦਾ ਜੋ ਕਾਲ ਆ ਗਿਆ, ਕੋਈ ਮੰਤਰ ਨਹੀਂ ਕਿਸੇ ਦਾ ਫੁਰਨਾ ਨਾਮ ਤੋਂ ਬਿਨਾਂ। ਤੰਤਰ ਜਿਹੜੇ ਔਸ਼ਧੀਆਂ ਹਨ, ਤੰਤਰ ਤਾਗਿਆਂ ਦੇ ਉੱਤੇ ਕਿਸੇ ਪ੍ਰਕਾਰ ਦੇ ਮੰਤਰ ਪੜ੍ਹ ਪੜ੍ਹ ਕੇ ਦੇਣ ਵਾਲੇ ਜਿਹੜੀ ਚੀਜ਼ ਹੈ, ਉਹਨਾਂ ਨੂੰ ਪ੍ਰੇਤਾਂ ਦੀ ਜੂਨਾਂ 'ਚ ਹੀ ਪੈਣਾ ਪਵੇਗਾ। ਇਹ ਸਭ ਸੁਆਹ ਹੋ ਜਾਣਗੇ ਜ਼ਿੰਦਗੀ ਵਿੱਚ।
ਕਰਨੈ ਹਾਰ ਹਿਰਦੇ ਮਹਿ ਧਾਰ।
ਇਹ ਜੀਵ ਜੋ ਕਰਨ ਵਾਲਾ ਪਰਮੇਸ਼ਰ ਉਹਨੂੰ ਹਿਰਦੇ 'ਚ ਵਸਾ। ਕਿਉਂ ਇਹਨਾਂ ਟੇਢੀਆਂ ਜੂਨਾਂ 'ਚ ਭਰਮਦਾ ਫਿਰਦਾ? ਮਨੁੱਖਾ ਜਨਮ ਛੱਡ ਕੇ ਪ੍ਰੇਤ ਬਣ ਗਿਆ, ਖਬਰਾਂ ਲੱਖਾਂ ਕਰੋੜਾਂ ਵਰ੍ਹੇ ਉੱਥੇ ਹੀ ਭਰਮਦਾ ਫਿਰੇਗਾ।
ਤਜ ਸਭ ਭਰਮ ਭਜਿਓ ਪਾਰ ਬ੍ਰਹਮ।
ਸਾਰੇ ਭਰਮ ਵਹਿਮ ਨੂੰ ਛੱਡ ਦਿਓ। ਤਜ ਕਰਕੇ ਜਿਨ੍ਹਾਂ ਨੂੰ ਸਾਰਿਆਂ ਭਰਮਾਂ ਨੂੰ ਪਾਰ ਨੂੰ ਪਰਮੇਸ਼ਰ ਦਾ ਭਜਨ ਕਰਿਓ, ਮਹਾਰਾਜ ਕਹਿੰਦੇ ਹਨ।
ਕਹੋ ਨਾਨਕ ਅਟਲ ਇਹੋ ਧਰਮ।
ਸਤਿਗੁਰੂ ਜੀ ਕਹਿੰਦੇ ਅਟਲ ਰਹਿਣ ਵਾਲਾ ਧਰਮ ਹੈ, ਨਾ ਟਲਣ ਵਾਲਾ ਧਰਮ ਪਰਮੇਸ਼ਰ ਦੇ ਅੰਮ੍ਰਿਤ ਨਾਮ ਦਾ ਜਿਹੜਾ ਭਜਨ ਕਰਨਾ ਹੈ, ਇਹ ਸਦਾ ਕਾਇਮ ਰਹਿਣ ਵਾਲਾ ਧਰਮ ਪੁੰਨ ਹੈ।